ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਗਾਤਾਰ ਦੇਖਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਤੇ ਅਨੇਕਾਂ ਵੀਡੀਓਜ਼ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਪਰ ਅੱਜ ਕੱਲ੍ਹ ਸਮਝ ਨਹੀਂ ਆਉਂਦੀ ਕਿ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਕਿਉਂ ਮੂਰਖ ਬਣਾਇਆ ਜਾ ਰਿਹਾ। ਅਸੀਂ ਅਨੇਕਾਂ ਵੀਡੀਓਜ਼ ਤੁਹਾਨੂੰ ਅੰਧ ਵਿਸ਼ਵਾਸ ਦੀਆਂ ਦਿਖਾ ਚੁੱਕੇ ਹਾਂ, ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਕਿ ਬਾਣਾ ਪਾ ਕੇ ਬਾਣੇ ਨੂੰ ਬਦਨਾਮ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੀਆਂ ਵੀ ਵੀਡੀਓਜ਼ ਸਾਹਮਣੇ ਆ ਰਹੀਆਂ ਨੇ। ਗੱਲ ਕੀਤੀ ਜਾਵੇ, ਇੱਕ ਨਵੀਂ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਜਿਸ ਨੇ ਗੁਰੂ ਦਾ ਬਾਣਾ ਪਾਇਆ ਹੋਇਆ ਤੇ ਆਪਣੇ ਆਪ ਨੂੰ ਦਸਮ ਪਿਤਾ ਦੱਸਦਾ, ਇੱਥੋਂ ਤੱਕ ਕਿ ਉਹਦੇ ਚਾਰ ਪੁੱਤਰ ਨੇ ਤੇ ਆਪਣੇ ਚਾਰ ਪੁੱਤਰਾਂ ਨੂੰ ਸਾਹਿਬਜ਼ਾਦੇ ਦੱਸਦਾ। ਜਿਸ ਤੋਂ ਬਾਅਦ ਜਦੋਂ ਇਸ ਦੀ ਭਿਣਕ ਸਿੱਖ ਜਿਹੜੇ ਕਿ ਨਿਹੰਗ ਸਿੰਘ ਨੂੰ ਪਤਾ ਲੱਗਦੀ ਹੈ ਤਾਂ ਮੌਕੇ ਤੇ ਪਹੁੰਚਦੇ ਨੇ, ਫਿਰ ਚੰਗਾ ਇਸਦਾ ਸੋਧਾ ਵੀ ਲਗਾਇਆ ਜਾਂਦਾ, ਜਿਸ ਦੀਆਂ ਦੋ ਵੀਡੀਓਜ਼ ਸਾਹਮਣੇ ਆਈਆਂ ਨੇ। ਤੁਹਾਨੂੰ ਅਸੀਂ ਥੋੜੀ ਜਿਹੀ ਨਾ ਦੋਨੋਂ ਵੀਡੀਓ ਤੇ ਨਜ਼ਰ ਮਾਰ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਇਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਆਖਰ ਤੇਰੇ ਕੋਲ ਇਹੋ ਜਿਹੀ ਕੀ ਹੈ ਵੀ ਤੂੰ ਜਿਹੜਾ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਦਸਮ ਪਿਤਾ ਹਾਂ, ਜਾਂ ਫਿਰ ਤੂੰ ਆਪਣੇ ਬੱਚਿਆਂ ਨੂੰ ਸਾਹਿਬਜ਼ਾਦੇ ਦੱਸ ਰਿਹਾ, ਤਾਂ ਸਾਡੇ ਗੁਰੂਆਂ ਦੀ ਤਾਂ ਕੋਈ ਰੀਸ ਹੀ ਨਹੀਂ ਕਰ ਸਕਦਾ। ਤਾਂ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਲੋਕ ਕਿੱਧਰ ਨੂੰ ਤੁਰਦੇ ਜਿਹੜੇ ਕਿ ਨਜ਼ਰ ਆ ਰਹੇ ਨੇ, ਤਾਂ ਨਜ਼ਰ ਪਹਿਲਾਂ ਵੀਡੀਓ ਤੇ ਮਾਰਦੇ ਹਾਂ।
ਮਹਾਰਾਜ ਉੱਥੇ ਕੁੱਤਾ ਬੈਠਾ, ਉੱਥੇ
ਤੈਨੂੰ ਇਹਨੇ ਕਿਹਾ ਹੀ ਸਿੰਘ ਲਾਣਾ।
ਬਾਟੇ ਵਾਲੀ ਗੱਲ ਨਹੀਂ, ਨਹੀਂ, ਰੁਕ ਜਾਓ, ਰੁਕ ਜਾਓ।
ਕੁੱਤਾ ਬੈਠਾ ਉੱਥੇ ਮਹਾਰਾਜ।
ਬਾਟੇ ਵਾਲੀ ਗੱਲ ਕਹੀ, ਰੁਕ ਰੁਕ,
ਕੋਈ ਮਹਾਰਾਜ ਜੀ ਹੋਈ ਪੁੱਛ ਸੁਣ ਲਓ,
ਤੁਲਿਆ ਓਏ ਬਾਟਿਆਂ ਦੀ ਗੱਲ।
ਜ਼ਿਆਦਾ ਨਾ ਬੋਲੀ ਹੁਣ।
ਉੱਥੇ ਕੁੱਤਾ ਬੈਠਾ ਤੇ
ਇੱਧਰ ਆ।
ਕਹਿੰਦਾ ਮੈਂ ਇਹ ਗੱਲ ਕਹੀ, ਮੈਂ ਕਿਹਾ ਵੀ ਕਹਿੰਦਾ ਇਹ ਬਾਟਾ ਮੈਂ ਨਾ ਇਦਾਂ ਹੀ ਤਿਆਰ ਕਰਕੇ ਨਾ, ਤੇ ਕਹਿੰਦਾ ਜੇ ਅੰਮ੍ਰਿਤ ਉਹੀ ਉਹਨੂੰ ਬਾਟਿਆਂ ਨੂੰ ਜਿਹੜਾ ਬਾਟੇ ਵਿੱਚ ਅੰਮ੍ਰਿਤ ਤਿਆਰ ਕਰਕੇ ਤੇ ਕੀੜੀਆਂ ਨੂੰ ਛਕਾਤਾ ਨਾ ਤੇ ਉਹ ਸ਼ੇਰ ਬਣ ਜਾਣਗੀਆਂ।
ਹਟ ਜਾ।
ਲਾਗੇ ਇੱਥੇ ਕੁੱਤਾ ਪਿਆ ਸੀ, ਚੇਤਾ ਵਾ?
ਆ ਕੁੱਤੇ ਨੂੰ ਇਹਨੇ ਸਗੋਂ ਮੈਨੂੰ ਹੱਥਾਂ 'ਚ ਮਹਾਰਾਜ
ਤੇ ਮੈਂ ਕਿਹਾ ਫਿਰ ਕੁੱਤੇ
ਤੇ ਤੂੰ ਦੱਸ,
ਆਂਦਾ ਨੂੰ ਸ਼ਕਤੀ ਬਣਾ ਦੇ, ਮੈਂ
ਨੂੰ, ਮੈਂ ਕਿਹਾ ਕੁੱਤੇ ਨੂੰ ਹੀ
ਤੂੰ ਕਿੱਦਾਂ
ਸ਼ਕਤੀ ਕਿਸ ਤਰ੍ਹਾਂ ਬਣਾ ਦੇ
ਪਿਆ ਕੇ ਸ਼ੇਰ ਬਣਾ ਦੇ।
ਕੀੜੀਆਂ ਨੂੰ ਛਕਾ ਕੇ ਸ਼ੇਰ ਬਣਾ ਦੇਗਾ?
ਮਹਾਰਾਜ?
ਕੌਣ ਆ ਤੂੰ?
ਮੈਂ ਕੀ ਆਖਿਆ ਇਹਨੂੰ ਕੋ
ਕੀ ਆ ਉਧਰ ਤੇਰੇ ਕੋਲ ਅਥਾਰਟੀ ਕੀ ਆ? ਤੂੰ ਪੰਜਾਂ ਸਿੰਘਾਂ ਦੇ ਵਿੱਚੋਂ ਆ, ਪੰਜ ਪਿਆਰਾ ਵਾ, ਜਾਂ ਤੂੰ ਕੋਈ ਮਹਾਂਪੁਰਖ ਆ,
ਮਹਾਰਾਜ? ਅਸੀਂ ਮਹਾਂਪੁਰਖ
ਪੰਜ ਸਿੰਘ ਵੀ
ਜਾਂ ਤੂੰ ਕੀ ਆ?
ਸਾਧੂ ਸੰਤਾਂ ਨੂੰ ਮੰਨਣ ਵਾਲੇ, ਅਸੀਂ ਸੰਤ
ਤੇਰੇ ਮੰਨ ਲੈਂਦੇ।
ਤੇ ਤੂੰ ਕੀ ਆ ਫਿਰ?
ਸਿਪਾਹੀ ਤੇ ਰੱਬ ਦੇ ਨਾਂ ਤੇ ਆ।
ਨਹੀਂ, ਤੂੰ ਸਿੱਖ ਹੀ ਆ ਨਾ ਆਪਣੇ ਨੂੰ ਮੰਨਦਾ, ਦਸਮ ਪਾਤਸ਼ਾਹ ਦਾ ਪੁੱਤ ਹੀ ਆ ਨਾ,
ਹਾਂਜੀ, ਅਸੀਂ ਗੁਰੂ ਨਾਨਕ ਪਾਤਸ਼ਾਹ ਦਸਵੇਂ ਪਾਤਸ਼ਾਹ ਦੇ ਬੱਚੇ ਹੁਣ ਮੰਨਣ ਦੇ ਮਹਾਰਾਜ, ਮੰਨਦੇ ਜੀ ਅਸੀਂ।
ਮੰਨਦਾ ਪੁੱਤ ਦਾ? ਜੇ ਤੂੰ ਉਹਦਾ ਪੁੱਤ ਮੰਨਦਾ ਆਪਣੇ ਨੂੰ, ਫਿਰ ਤੂੰ ਇਹ ਕਿਸ ਤਰ੍ਹਾਂ ਕਹਿੰਦਾ ਵੀ ਮੈਂ ਦਸਮ ਪਾਤਸ਼ਾਹ ਵਾਂ ਕਲਯੁੱਗ ਦੇ ਵਿੱਚ?
ਹਾਂਜੀ ਮਹਾਰਾਜ ਜੀ, ਕੀਤਾ ਤੁਹਾਡੇ ਵਿੱਚ ਪ੍ਰਦਾਖਲ ਕੀਤਾ, ਮੇਰੇ ਚ ਹੋ ਵੀ ਸਕਦਾ, ਜਿੱਥੇ ਮਰਜ਼ੀ ਹੋਦਾ ਮਹਾਰਾਜ ਪ੍ਰਦਾਖਲ।
ਨਹੀਂ ਉਹ ਤੇਰੇ ਦਿਮਾਗ ਤੈਨੂੰ ਮੈਂ ਵੇਖ ਕਿੱਡੇ ਪਿਆਰ ਨਾਲ ਸਮਝਾਉਂਦੇ ਆ।
ਮਹਾਰਾਜ ਨਹੀਂ ਮਹਾਰਾਜ, ਮੈਂ
ਇਹਨੂੰ ਭਾਉ ਗੱਡੀ ਜਿੱਤੇ ਕਰਾਓ ਪਰਚਾ।
ਤੁਸੀਂ ਰੱਬ ਜੇ, ਤੁਸੀਂ ਸਾਧੂ ਸੰਤ ਆਏ ਜੇ ਮਹਾਰਾਜ।
ਇਹਨੂੰ 2 ਮਿੰਟ ਹੈਲੋ।
ਤੁਸੀਂ ਵੀਡੀਓ ਦੇਖ ਹੀ ਲਈ। ਫਿਰ ਇਸ ਤੋਂ ਬਾਅਦ ਨਿਹੰਗ ਸਿੰਘਾਂ ਦੇ ਵੱਲੋਂ ਇਸ ਦਾ ਚੰਗਾ ਸੋਧਾ ਜਿਹੜਾ ਕਿ ਲਗਾਇਆ ਜਾਂਦਾ, ਕਿਉਂਕਿ ਸਾਡੇ ਜਿਹੜੇ ਗੁਰੂ ਨੇ ਜੋ ਉਹਨਾਂ ਨੇ ਕੁਰਬਾਨੀਆਂ ਸਾਡੇ ਗੁਰੂਆਂ ਨੇ ਸਿੱਖ ਧਰਮ ਦੇ ਲਈ ਕਰ ਦਿੱਤੀਆਂ, ਸਿੱਖਾਂ ਜਿਹੜਾ ਇੱਕ ਇਤਿਹਾਸ ਰਚ ਕੇ ਰੱਖ ਦਿੱਤਾ ਹੈ ਤਾਂ ਕਿ ਲੋਕਾਂ ਨੂੰ ਚੰਗੇ ਰਾਹ ਦੇ ਉੱਤੇ ਪਾਇਆ ਜਾਵੇ, ਸਾਡੇ ਧਰਮ ਨੂੰ ਬਚਾਉਣ ਦੇ ਖਾਤਰ ਆਪਣੇ ਪਰਿਵਾਰ ਤੱਕ ਵਾਰ ਦਿੱਤੇ ਗਏ। ਪਰ ਦੂਜੇ ਪਾਸੇ ਅਜਿਹੇ ਜਿਹੜੇ ਲੋਕ ਨੇ ਉਹ ਸਾਡੇ ਗੁਰੂਆਂ ਦੀ ਕੀ ਰੀਸ ਕਰ ਲੈਣਗੇ ਜਿਹੜੇ ਕਿ ਆਪਣੇ ਆਪ ਨੂੰ ਗੁਰੂ ਦੱਸਣ ਲੱਗ ਪਏ ਨੇ। ਤਾਂ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਦੇ ਵੱਲੋਂ ਜਿੱਥੇ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਫੈਲਾਇਆ ਜਾ ਰਿਹਾ, ਦੂਜੇ ਪਾਸੇ ਪੈਸੇ ਬਣਾਉਣ ਦਾ ਜ਼ਰੀਆ ਵੀ ਅਜਿਹੇ ਘਟੀਆ ਲੋਕਾਂ ਦੇ ਵੱਲੋਂ ਜਿਹੜਾ ਕਿ ਬਣਾਇਆ ਜਾ ਰਿਹਾ। ਬਾਕੀ ਤੁਹਾਡਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੀ ਰਾਏ ਆ ਕਿ ਕਿਉਂਕਿ ਦੇਹਧਾਰੀ ਗੁਰੂ ਤਾਂ ਜਿਹੜੇ ਸਾਡੇ ਗੁਰੂ ਸੀ ਉਹ ਵੀ ਕਹਿ ਚੁੱਕੇ ਸੀ ਕਿ ਦੇਹਧਾਰੀ ਗੁਰੂ ਨਹੀਂ ਹੋਊਗਾ, ਪਰ ਅੱਜ ਕੱਲ੍ਹ ਤਾਂ ਲੋਕ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਦੇਹਧਾਰੀ ਗੁਰੂ ਕਹਿੰਦੇ ਸਾਡੇ ਜਿੰਨੀਆਂ ਸ਼ਕਤੀਆਂ ਤਾਂ ਹੈ ਹੀ ਕਿਸੇ ਕੋਲੇ ਨਹੀਂ। ਜਣਾ ਖਣਾ ਦੇਹਧਾਰੀ ਆਪਦੇ ਆਪ ਨੂੰ ਗੁਰੂ ਕਹਾਉਣ ਲੱਗ ਪਿਆ ਹੈ, ਚਾਹੇ ਉਹਨਾਂ ਨੂੰ ਪਾਠ ਦਾ ਕੁਝ ਪਤਾ ਨਾ ਹੋਵੇ ਜਾਂ ਕਿਸੇ ਚੀਜ਼ ਦੀ ਕੋਈ ਨੌਲੇਜ ਨਾ ਹੋਵੇ, ਇਤਿਹਾਸ ਦਾ ਉਹਨਾਂ ਨੂੰ ਪਤਾ ਨਹੀਂ, ਤੇ ਆਪਣੇ ਆਪ ਨੂੰ ਸੰਤ, ਆਪਣੇ ਆਪ ਨੂੰ ਗੁਰੂ ਦੱਸਣ ਲੱਗ ਗਏ, ਆਪਣੇ ਆਪ ਨੂੰ ਬਾਬੇ ਕਹਾਉਣ ਲੱਗ ਗਏ। ਤੇ ਇਹਨਾਂ ਲੋਕਾਂ ਨੂੰ ਜੇਕਰ ਸਿਰ ਤੇ ਚੜਾਇਆ ਤਾਂ ਲੋਕਾਂ ਨੇ ਚੜਾਇਆ। ਕਿਉਂ? ਤੁਹਾਡੇ ਵਰਗੇ ਲੋਕ ਇਹਨਾਂ ਕੋਲ ਜਾਂਦੇ ਨੇ, ਇਹਨਾਂ ਦੀ ਪ੍ਰਸ਼ੰਸਾ ਕਰਦੇ ਨੇ, ਹਾਂ ਜੀ ਉਹਦੇ ਕੋਲ ਤਾਂ ਆਹ ਸ਼ਕਤੀ ਆ, ਫਲਾਣਾ ਹੈ। ਜੋ ਸਾਡੇ ਗੁਰੂ ਸਾਡੇ ਲਈ ਕਰ ਗਏ, ਸਾਨੂੰ ਜਿਹੜੀਆਂ ਕੁਰਬਾਨੀਆਂ ਉਹ ਦੇ ਕੇ ਇੱਕ ਸਿੱਖ ਇਤਿਹਾਸ ਰਚ ਚੁੱਕੇ ਨੇ, ਸਾਨੂੰ ਮਾੜੇ ਕੰਮਾਂ ਦੇ ਵਿੱਚੋਂ ਜਿਹੜਾ ਕਿ ਨਿਕਲਣ ਦੇ ਲਈ ਕਿਹਾ ਕਿ ਅੰਧ ਵਿਸ਼ਵਾਸ ਦੇ ਵਿੱਚ ਵਿਸ਼ਵਾਸ ਨਾ ਕਰੋ, ਉਹਨਾਂ ਨੇ ਜਿਹੜਾ ਸਿੱਖ ਧਰਮ ਨੂੰ ਜਿਹੜਾ ਕਿ ਉੱਪਰ ਲੈ ਕੇ ਗਏ, ਆਪਣੇ ਆਪਣੇ ਪਰਿਵਾਰ ਦੀਆਂ ਕੁਰਬਾਨੀਆਂ ਤੱਕ ਦਿੱਤੀਆਂ। ਸਮਝ ਨਹੀਂ ਆਉਂਦੀ ਕਿ ਲੋਕ ਉਹਨਾਂ ਚੀਜ਼ਾਂ ਨੂੰ ਭੁੱਲ ਕਿਵੇਂ ਸਕਦੇ ਨੇ, ਤੇ ਅੱਜ ਕੱਲ੍ਹ ਦੇ ਜਿਹੜੇ ਅਜਿਹੇ ਲੋਕ ਨੇ ਪਖੰਡੀ, ਉਹਨਾਂ ਦੇ ਪੈਰਾਂ ਦੇ ਵਿੱਚ ਜਾ ਕੇ ਡਿੱਗਦੇ ਨੇ। ਤਾਂ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.